ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਜੱਟ ਸਿੱਖ ਪਰਿਵਾਰ, ਬਰਾੜ ਗੋਤ ਲੜਕੇ ਦਾ ਰਿਸ਼ਤਾ ਜੀ। ਤਾਂ ਸਾਰੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ, ਜਿਹਦੀ ਵੀ ਮੈਚਿੰਗ ਹੋਈ ਜ਼ਰੂਰ ਸੰਪਰਕ ਕਰਿਓ ਜੀ। ਤਾਂ ਦੋਸਤੋ, ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਇਸ ਚੈਨਲ ਤੇ ਮਿਲਣੀ ਆ ਰਿਸ਼ਤੇ ਸੰਬੰਧੀ, ਭਾਵੇਂ ਕੁੜੀ ਦਾ ਡਾਟਾ ਹੋਵੇ, ਭਾਵੇਂ ਮੁੰਡੇ ਦਾ। ਅਸੀਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਨੂੰ ਪਰਿਵਾਰ ਬਾਰੇ ਕੋਈ ਜ਼ਿਆਦਾ ਨਿੱਜੀ ਜਾਣਕਾਰੀ ਨਹੀਂ ਹੁੰਦੀ, ਸੋ ਇਸ ਕਰਕੇ ਤੁਸੀਂ ਆਪਦੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਸਾਡੀ ਬਾਅਦ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਸੋ ਆਹ ਮੈਂ ਡਾਟਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਰਾੜ ਗੋਤ ਆ ਜੀ, ਜੱਟ ਸਿੱਖ ਪਰਿਵਾਰ ਦਾ ਲੜਕਾ, ਉਮਰ ਹੈਗੀ 32 ਸਾਲ, ਹਾਈਟ ਹੈਗੀ 5 ਫੁੱਟ 9 ਇੰਚ, ਪੜ੍ਹਾਈ ਪਲੱਸ 2 ਕੀਤੀ ਹੈ ਜੀ। ਬਿਲਕੁਲ ਸ਼ੁੱਧ ਵੈਸ਼ਨੂੰ ਲੜਕਾ 101% ਜੀ। ਜ਼ਮੀਨ 6 ਕਿੱਲੇ ਆ, ਦੋ ਭਰਾ ਜੀ, ਯਾਨੀ ਕਿ 3-3 ਕਿੱਲੇ ਪੈਲੀ ਆਉਂਦੀ ਹੈ ਜੀ। ਮੰਗ ਕੋਈ ਨਹੀਂ, ਘਰੇਲੂ ਕੰਮ ਕਰਨ ਵਾਲੀ ਲੜਕੀ ਚਾਹੀਦੀ ਹੈ ਜੀ, ਜਿਹੜੀ ਕਿ ਪਰਿਵਾਰ ਨੂੰ ਸਮਝਦੀ ਹੋਵੇ। ਜੇ ਕੋਈ ਤਲਾਕਸ਼ੁਦਾ ਹੋਵੇ ਤਾਂ ਵੀ ਮਨਜ਼ੂਰ ਆ ਜੀ, ਪਰ ਬੱਚਾ ਨਾ ਹੋਵੇ। ਤਾਂ ਨੋਟ, ਜਿਹੜਾ ਏਰੀਆ ਫਰੀਦਕੋਟ, ਮੁਕਤਸਰ ਤੇ ਫਿਰੋਜ਼ਪੁਰ ਤੇ ਜੀਰਾ, ਇਸ ਏਰੀਆ ਦੇ ਵਿੱਚੋਂ ਜਿਹੜਾ ਰਿਸ਼ਤਾ ਲੈਣਾ ਪਸੰਦ ਕਰਦੇ ਆ। ਵਧੀਆ ਪਰਿਵਾਰ ਦਾ ਲੜਕਾ, ਸੋਹਣਾ ਸੁਨੱਖਾ ਲੜਕਾ, ਮਿਹਨਤੀ ਲੜਕਾ ਤੇ ਵਧੀਆ ਪਰਿਵਾਰ ਦੀ ਹੀ ਲੜਕੀ ਚਾਹੀਦੀ ਆ। ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਈ ਜ਼ਰੂਰ ਸੰਪਰਕ ਕਰਿਓ ਜੀ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।